ਹਾਂਜੀ, M S P ਦੀ ਟੋਟਲ ਗਣਨਾ ਕਿਸ ਤਰੀਕੇ ਨਾਲ ਕੀਤੀ ਜਾਂਦੀ ਹੈ ਜਾਂ ਫਿਰ M S P ਤੈਅ ਕਿਸ ਤਰੀਕੇ ਨਾਲ ਕੀਤੀ ਜਾਂਦੀ ਹੈ ਤੇ ਜਾਂ ਫਿਰ ਐਮ ਐਸ ਸਵਾਮੀਨਾਥਨ ਦਾ ਆਯੋਗ ਜਿਹੜਾ ਬਣਾਇਆ ਗਿਆ ਸੀ, ਉਸ ਦੀ ਰਿਪੋਰਟ ਦੇ ਵਿੱਚ ਕੀ ਸੀ, ਕਿਸ ਤਰੀਕੇ ਨਾਲ M S P ਹੈ ਜਿਹੜੀ ਉਸ ਨੂੰ ਸਰਕਾਰ ਦੇ ਦੁਆਰਾ ਲਾਗੂ ਕੀਤਾ ਜਾਊਗਾ। ਦਰਅਸਲ ਦੋ ਹਜ਼ਾਰ ਚਾਰ ਦੇ ਵਿੱਚ ਕਾਂਗਰਸ ਦੀ ਮਨਮੋਹਨ ਸਰਕਾਰ ਦੇ ਦੁਆਰਾ ਨੈਸ਼ਨਲ ਕਮਿਸ਼ਨ ਔਨ ਫਾਰਮਰਸ ਯਾਨੀ ਕਿਸਾਨ ਆਯੋਗ ਦਾ ਬਣਾਇਆ ਗਿਆ ਸੀ। ਇਸ ਦਾ ਅਧਿਅਕਸ਼ ਸੀ ਐਮ ਐਸ ਸਵਾਮੀਨਾਥਨ ਤੇ ਇਸੇ ਕਰਕੇ ਇਸ ਨੂੰ ਸਵਾਮੀਨਾਥਨ ਆਯੋਗ ਦੇ ਨਾਮ ਨਾਲ ਵੀ ਜਾਣਿਆ ਜਾਂਦਾ। ਇਸ ਦਾ ਉਦੇਸ਼ ਸੀਗਾ ਜਿਹੜਾ ਉਹ ਸੀ ਕਿਸਾਨਾਂ ਦੇ ਨਾਲ ਜੁੜੀਆਂ ਹੋਈਆਂ ਸਮੱਸਿਆਵਾਂ ਦਾ ਪਤਾ ਲਾਉਣਾ ਤੇ ਉਹਨਾਂ ਨੂੰ ਹੱਲ ਕਰਨਾ। ਦਸੰਬਰ ਦੋ ਹਜ਼ਾਰ ਚਾਰ ਤੇ ਅਕਤੂਬਰ ਦੋ ਹਜ਼ਾਰ ਛੇ ਦੇ ਵਿਚਕਾਰ ਇਸ ਆਯੋਗ ਦੇ ਦੁਆਰਾ ਪੰਜ ਰਿਪੋਰਟਾਂ ਤਿਆਰ ਕੀਤੀਆਂ ਗਈਆਂ। ਇਹਨਾਂ ਦੇ ਵਿੱਚ ਜ਼ਿਆਦਾ ਮਹੱਤਵਪੂਰਨ ਰਿਪੋਰਟ ਸੀ M S P ਨੂੰ ਲੈ ਕੇ। ਇਸ ਆਯੋਗ ਦੇ ਦੁਆਰਾ ਦੱਸਿਆ ਗਿਆ ਵੀ M S P ਕੀ ਹੋਣੀ ਚਾਹੀਦੀ ਹੈ। ਇਸ ਦੇ ਦੁਆਰਾ ਜਿਹੜੀ ਰਿਪੋਰਟ ਦਿੱਤੀ ਗਈ ਸੀ, ਉਸ ਦੇ ਆਧਾਰ ਯੂਪੀਏ ਸਰਕਾਰ ਦੇ ਦੁਆਰਾ ਕਿਸਾਨਾਂ ਦੇ ਲਈ ਰਾਸ਼ਟਰੀ ਕਿਸਾਨ ਨੀਤੀ ਲੈ ਕੇ ਆਂਦੀ ਗਈ। ਇਸ ਦੇ ਵਿੱਚ ਸਰਕਾਰ ਨੇ ਵਾਅਦਾ ਕੀਤਾ ਵੀ ਉਹ ਕਿਸਾਨਾਂ ਦੀ ਆਮਦਨੀ ਵਧਾਊਗੀ ਤੇ ਉਹਨਾਂ ਨੇ ਉੱਚ ਕਿਸਮ ਦੇ ਬੀਜ ਆ ਜਿਹੜੇ ਉਹ ਉਪਲਬਧ ਕਰਾਉਣੇ ਸ਼ੁਰੂ ਕਰ ਦਿੱਤੇ। ਇਸ ਤੋਂ ਇਲਾਵਾ ਹੋਰ ਵੀ ਕਈ ਗੱਲਾਂ ਕਹੀਆਂ ਗਈਆਂ, ਪਰ ਸਰਕਾਰ ਦੇ ਦੁਆਰਾ ਇਹ ਨਹੀਂ ਸੀ ਕਿਹਾ ਗਿਆ ਕਿ ਉਹ ਐਮ ਐਸ ਸਵਾਮੀਨਾਥਨ ਦੀ ਇਹ ਰਿਪੋਰਟ ਜਾਂ ਫਿਰ ਸਿਫਾਰਸ਼ਾਂ ਇਹਨਾਂ ਨੂੰ ਲਾਗੂ ਕਰੂਗੀ। ਸਵਾਮੀਨਾਥਨ ਆਯੋਗ ਦੇ ਮੁਤਾਬਕ M S P ਕੀ ਹੋਣੀ ਚਾਹੀਦੀ ਹੈ, ਉਸ ਦੇ ਮੁਤਾਬਕ ਇਹ ਕਿਹਾ ਗਿਆ ਸੀ ਕਿ ਫਸਲਾਂ ਦੀ ਲਾਗਤ ਦਾ ਪੰਜਾਹ ਪ੍ਰਤੀਸ਼ਤ ਹੋਊਗਾ। ਮੰਨ ਲਓ ਵੀ ਇੱਕ ਫਸਲ ਦੀ ਕੀਮਤ ਜਿਹੜੀ ਇੱਕ ਹਜ਼ਾਰ ਰੁਪਏ ਆ, ਯਾਨੀ ਕਿ ਉਹਦੇ ਤੋਂ ਟੋਟਲ ਉਸ ਨੂੰ ਉਗਾਉਣ ਦੇ ਉੱਤੇ ਇੱਕ ਹਜ਼ਾਰ ਰੁਪਏ ਲੱਗੇ ਨੇ, ਤਾਂ ਇਸ ਦੇ ਵਿੱਚ ਪੰਜਾਹ ਪ੍ਰਤੀਸ਼ਤ ਯਾਨੀ ਕਿ ਪੰਜ ਸੌ ਰੁਪਇਆ ਜੋੜਿਆ ਜਾਊਗਾ। ਕੁੱਲ M S P ਇਸ ਦੇ ਆਧਾਰ ਤੇ ਪੰਦਰਾਂ ਸੌ ਰੁਪਏ ਹੋ ਜਾਊਗੀ। ਇਸ ਨੂੰ C two ਪੰਜਾਹ ਪ੍ਰਤੀਸ਼ਤ ਦਾ ਫਾਰਮੂਲਾ ਵੀ ਕਿਹਾ ਜਾਂਦਾ, ਜਿਸ ਦਾ C to ਦਾ ਮਤਲਬ ਇਸ ਦੇ ਵਿੱਚ ਕਾਸਟ ਹੈ। ਹੁਣ ਜੇਕਰ ਗੱਲ ਕੀਤੀ ਜਾਵੇ ਕਿ ਲਾਗਤ ਨੂੰ ਕਿਸ ਤਰੀਕੇ ਨਾਲ ਕੱਢਿਆ ਜਾਂਦਾ, ਤਾਂ ਇਸ ਦੇ ਤਿੰਨ ਫਾਰਮੂਲੇ ਨੇ। ਪਹਿਲਾ ਹੈ A to formula. ਇਸ ਇਸ ਦੇ ਜ਼ਰੀਏ ਡਾਇਰੈਕਟ ਖਰਚ ਨੂੰ ਗਿਣਿਆ ਜਾਂਦਾ ਹੈ। ਇਸ ਦੇ ਵਿੱਚ ਸ਼ਾਮਲ ਕੀਤੀਆਂ ਜਾਂਦੀਆਂ ਚੀਜ਼ਾਂ ਨੇ ਉਹ ਬੀਜ ਹੈ, ਖਾਦ ਹੈ, ਕੀਟਨਾਸ਼ਕ ਹੈ, ਲੇਬਰ ਹੈ, ਕਿਰਾਏ ਦੇ ਉੱਤੇ ਖੇਤ ਲੈਣਾ ਜਾਂ ਫਿਰ ਸਿੰਚਾਈ ਵਗੈਰਾ ਦੇ ਲਈ ਜਾਂ ਫਿਰ ਪਾਣੀ ਲਾਉਣਾ ਜਿਹੜਾ ਖੇਤ ਨੂੰ, ਉਸ ਦੇ ਉੱਤੇ ਆਉਣ ਵਾਲਾ ਖਰਚ ਜਾਂ ਫਿਰ ਖੇਤ ਨੂੰ ਵਾਹੁਣ ਦੇ ਉੱਤੇ ਲੱਗਣ ਵਾਲਾ ਤੇਲ ਵਗੈਰਾ ਦਾ ਕੀਮਤ ਹੈ ਜਿਹੜੀ ਉਸ ਨੂੰ ਲੈਤਾ ਜਾਂਦਾ। ਉਸ ਤੋਂ ਬਾਅਦ ਹੈ A two F L। ਇਸ ਫਾਰਮੂਲੇ ਦੇ ਵਿੱਚ A to ਹੈ ਜਿਹੜਾ ਉਹ ਉੱਪਰਲੀਆਂ ਚੀਜ਼ਾਂ ਹੀ ਆ ਜਿਹੜੀਆਂ ਗਿਣਾ ਕੇ ਹਟੇ ਆਂ, ਤੇ ਇਸ ਤੋਂ ਇਲਾਵਾ ਇਸ ਦੇ ਵਿੱਚ ਅਨਪੇਡ ਜਿਹੜੀ ਲੇਬਰ ਆ ਉਸ ਨੂੰ ਵੀ ਜੋੜਿਆ ਜਾਂਦਾ, ਜਿਵੇਂ ਕਿ ਕਿਸਾਨ ਖੁਦ ਹੋ ਗਿਆ, ਕਿਸਾਨ ਦੇ ਫੈਮਿਲੀ ਮੈਂਬਰ ਹੋ ਗਏ, ਉਸਦੇ ਪਰਿਵਾਰਕ ਮੈਂਬਰ ਹੋ ਗਏ ਜਿਹੜੇ ਉਸ ਖੇਤ ਦੇ ਵਿੱਚ ਕੰਮ ਕਰਦੇ ਨੇ ਤੇ ਕਿਸੇ ਪ੍ਰਕਾਰ ਦੀ ਜਿਹੜੀ ਉਹਨਾਂ ਦੇ ਦੁਆਰਾ ਆਮਦਨ ਜਾਂ ਫਿਰ ਆਪਦੇ ਲਈ ਰੁਪਈਆ ਨਹੀਂ ਲੈਤਾ ਜਾਂਦਾ ਕਿਸਾਨ ਤੋਂ, ਉਹਨਾਂ ਨੂੰ ਵੀ ਇਸ ਦੇ ਵਿੱਚ ਜੋੜਿਆ ਜਾਂਦਾ। ਤੇ ਇਸ ਤੋਂ ਇਲਾਵਾ ਹੈ C to formula. ਜ਼ਿਆਦਾਤਰ ਕਿਸਾਨਾਂ ਦੇ ਕੋਲ ਖੁਦ ਦੀ ਜ਼ਮੀਨ ਨਹੀਂ ਹੁੰਦੀ, ਯਾਨੀ ਕਿ ਉਹ ਕਿਸਾਨ ਕਿਰਾਏ ਦੇ ਉੱਤੇ ਖੇਤ ਲੈ ਕੇ ਫਸਲ ਉਗਾਉਂਦੇ ਨੇ ਤੇ ਇਸ ਦੇ ਵਿੱਚ ਉਹਨਾਂ ਦੀ ਕੋਈ ਵੀ ਮੰਨ ਲਓ ਵੀ ਸਥਾਈ ਪੂੰਜੀ ਹੈ ਜਿਹੜੀ ਜਾਂ ਫਿਰ ਸਥਾਈ ਪੈਸਾ ਉਹਨਾਂ ਨੂੰ ਨਹੀਂ ਮਿਲਦਾ। ਤੇ ਇਸੇ ਵਜ੍ਹਾ ਦੇ ਕਾਰਨ ਐਮ ਐਸ ਸਵਾਮੀਨਾਥਨ ਦੇ ਦੁਆਰਾ ਇਹ ਸੁਝਾਅ ਦਿੱਤਾ ਗਿਆ ਸੀ ਕਿ ਇਹਨਾਂ ਸਾਰੀਆਂ ਚੀਜ਼ਾਂ ਨੂੰ ਜੋੜ ਕੇ ਜਿਹੜਾ ਪੰਜਾਹ ਪ੍ਰਤੀਸ਼ਤ ਉੱਤੋਂ ਦੀ ਰੁਪਈਆ ਦੇਣਾ ਚਾਹੀਦਾ ਕਿਸਾਨਾਂ ਨੂੰ, ਤਾਂ ਕਿ ਉਹਨਾਂ ਨੂੰ ਫਾਇਦਾ ਰਹੇ ਫਸਲਾਂ ਉਗਾਉਣ ਦੇ ਵਿੱਚ। M S P ਦੀ ਮਨਜ਼ੂਰੀ ਦੇਣ ਵਾਲੀ ਕੇਂਦਰ ਸਰਕਾਰ ਦੀ ਆਰਥਿਕ ਮਾਮਲਿਆਂ ਦੀ ਜਿਹੜੀ ਕੈਬਨਿਟ ਹੈ C C E A, ਉਸ ਨੇ ਪਿਛਲੇ ਸਾਲ ਅਠਾਰਾਂ ਅਕਤੂਬਰ ਨੂੰ ਆਪਣੇ ਬਿਆਨ ਦੇ ਵਿੱਚ A two plus F L cost ਦੇ ਉਤਪਾਦਨ ਦੇ ਆਧਾਰ ਦੇ ਉੱਤੇ ਜਿਹੜੀ M S P ਦੇਣ ਦੀ ਘੋਸ਼ਣਾ ਕੀਤੀ ਸੀ। ਦੋ ਹਜ਼ਾਰ ਅਠਾਰਾਂ ਦੇ ਵਿੱਚ ਸਰਕਾਰ ਨੇ ਕਿਹਾ ਸੀ ਵੀ ਲਾਗਤ ਤੋਂ ਡੇਢ ਗੁਣਾ ਜਿਹੜਾ ਰੁਪਈਆ ਉਹ ਕਿਸਾਨਾਂ ਨੂੰ ਦਿੱਤਾ ਜਾਊਗਾ, ਪਰ ਬਾਅਦ ਦੇ ਵਿੱਚ ਪਤਾ ਲੱਗਿਆ ਵੀ ਇਹ ਰੁਪਈਆ ਜਿਹੜਾ A two plus F L ਦੀ ਲਾਗਤ ਦੇ ਆਧਾਰ ਤੇ ਕਿਸਾਨਾਂ ਨੂੰ ਦਿੱਤਾ ਜਾਊਗਾ, ਨਾ ਕਿ ਉਸ ਆਧਾਰ ਤੇ ਜਿਹੜੀ ਸਿਫਾਰਸ਼ ਹੈ ਜਿਹੜੀ ਉਹ ਸਵਾਮੀਨਾਥਨ ਕਮੇਟੀ ਦੇ ਦੁਆਰਾ ਕੀਤੀ ਗਈ ਸੀ। ਜੇਕਰ ਦੇਖਿਆ ਜਾਵੇ ਕਿ ਸਰਕਾਰ ਦੇ ਦੁਆਰਾ ਜਿਹੜਾ A two plus F L ਦੇ ਹਿਸਾਬ ਤੇ ਰੁਪਈਆ ਦਿੱਤਾ ਜਾ ਰਿਹਾ ਤੇ ਸਵਾਮੀਨਾਥਨ ਆਯੋਗ ਦੇ ਆਧਾਰ ਤੇ ਜਿਹੜੀ M S P ਮਿਲਦੀ ਹੈ, ਬਣਦੀ ਹੈ, ਉਹ ਕਿੰਨੀ ਹੈ, ਤਾਂ ਸਭ ਤੋਂ ਪਹਿਲਾਂ ਆਪਾਂ ਤਿੰਨ ਫਸਲਾਂ ਦੇਣੇ ਆ। ਸਭ ਤੋਂ ਪਹਿਲੀ ਹੈਗੀ ਕਣਕ, ਤਾਂ ਉਸ ਦੇ ਉੱਤੇ ਲਾਗਤ ਆ ਜਿਹੜੀ ਉਹ ਸੋਲਾਂ ਸੌ ਬਵੰਜਾ ਰੁਪਏ ਬਣਦੀ ਹੈ ਤੇ ਸਰਕਾਰ ਦੇ ਦੁਆਰਾ ਬਾਈ ਸੌ ਪਚੱਤਰ ਰੁਪਏ ਜਿਹੜੀ M S P ਘੋਸ਼ਿਤ ਕੀਤੀ ਗਈ ਆ ਦੋ ਹਜ਼ਾਰ ਚੌਵੀ ਪੱਚੀ ਦੇ ਲਈ, ਇਹ ਗੱਲ ਨੋਟ ਕਰਨ ਵਾਲੀ ਹੈ। ਤੇ ਸਵਾਮੀਨਾਥਨ ਆਯੋਗ ਦੇ ਅਨੁਸਾਰ ਆ ਜਿਹੜਾ ਇਹ M S P ਚੌਵੀ ਸੌ ਅਠੱਤਰ ਰੁਪਏ ਬਣਦੀ ਹੈ। ਦੂਜੀ ਅਗਰ ਆਪਾਂ ਛੋਲਿਆਂ ਦੀ ਗੱਲ ਕੀਤੀ ਜਾਵੇ ਤਾਂ ਪੰਤਾਲੀ ਸੌ ਸੰਤਾਲੀ ਰੁਪਏ ਇਸ ਦੇ ਉੱਤੇ ਲਾਗਤ ਬਣਦੀ ਹੈ ਤੇ ਸਰਕਾਰ ਦੇ ਦੁਆਰਾ M S P ਹੈ ਜਿਹੜੀ ਉਹ ਇਸ ਦੇ ਉੱਤੇ ਚੁਰੰਜਾ ਸੌ ਚਾਲੀ ਰੁਪਏ ਘੋਸ਼ਿਤ ਕੀਤੀ ਗਈ ਆ ਤੇ ਸਵਾਮੀਨਾਥਨ ਆਯੋਗ ਦੇ ਮੁਤਾਬਕ ਇਹ ਅਠਾਹਠ ਸੌ ਵੀਹ ਰੁਪਏ ਬਣਦੀ ਹੈ। ਜੇਕਰ ਸਰੋਂ ਦੀ ਗੱਲ ਕੀਤੀ ਜਾਵੇ ਤਾਂ ਚਾਰ ਹਜ਼ਾਰ ਅਠਾਹਠ ਰੁਪਏ ਇਸ ਦੀ ਲਾਗਤ ਬਣਦੀ ਹੈ ਪ੍ਰਤੀ ਕੁਆਂਟਲ ਤੇ ਇਸ ਦੇ ਉੱਤੇ ਜਿਹੜਾ ਛਪੰਜਾ ਸੌ ਪੰਜਾਹ ਰੁਪਏ M S P ਦਿੱਤੀ ਜਾਂਦੀ ਹੈ ਸਰਕਾਰ ਦੇ ਦੁਆਰਾ। ਤੇ ਜੇਕਰ ਸਵਾਮੀਨਾਥਨ ਕਮੇਟੀ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਦੇ ਮੁਤਾਬਕ ਇਕਾਹਠ ਸੌ ਦੋ ਰੁਪਏ ਹੋਣੀ ਚਾਹੀਦੀ ਹੈ। ਤੇ ਇਹ ਜਿਹੜੇ ਤਿੰਨ ਫਸਲਾਂ ਦੇ ਉੱਤੇ ਤੁਹਾਨੂੰ M S P ਦੱਸ ਕੇ ਹਟੇ ਆ, ਇਹ ਦੋਨਾਂ ਦੇ ਮੁਤਾਬਕ ਹੈ ਦੋ ਹਜ਼ਾਰ ਚੌਵੀ ਤੇ ਪੱਚੀ ਦੇ ਲਈ ਤੈਅ ਕੀਤੀ ਗਈ, ਇੱਕ ਸਵਾਮੀਨਾਥਨ ਰਿਪੋਰਟ ਦੇ ਆਧਾਰ ਤੇ ਤੇ ਦੂਸਰੀ ਹੈ ਜਿਹੜੀ ਸਰਕਾਰ ਦੇ ਦੁਆਰਾ ਤੈਅ ਕੀਤੀ ਗਈ ਆ, ਤੇ ਇਸ ਤੋਂ ਇਲਾਵਾ ਤੀਜੀ ਹੈ ਲਾਗਤ ਜਿਹੜੀ ਕਿ ਇਸ ਦੇ ਉੱਤੇ ਟੋਟਲ ਆਉਣੀ ਆ ਤਿੰਨੇ ਫਸਲਾਂ ਦੇ ਉੱਤੇ। ਇਸ ਤੋਂ ਅਗਲੀ ਵੀਡੀਓ ਦੇ ਵਿੱਚ ਅਸੀਂ ਹੋਰ ਚੀਜ਼ਾਂ ਲੈ ਕੇ ਹਾਜ਼ਰ ਹੋਵਾਂਗੇ ਕਿ ਜੇਕਰ ਸਰਕਾਰ ਦੇ ਦੁਆਰਾ ਇਹ ਚੀਜ਼ਾਂ ਲਾਗੂ ਕਰ ਦਿੱਤੀ ਜਾਂਦੀ ਹੈ ਸਵਾਮੀਨਾਥਨ ਰਿਪੋਰਟ, ਤਾਂ ਕੀ ਬਾਜ਼ਾਰ ਦੇ ਉੱਤੇ ਤੇ ਸਰਕਾਰ ਦੇ ਖਜ਼ਾਨੇ ਦੇ ਉੱਤੇ ਓਨਾ ਜ਼ਿਆਦਾ ਪ੍ਰਭਾਵ ਪਊਗਾ ਜਿੰਨਾ ਅਲੱਗ-ਅਲੱਗ ਨਿਊਜ਼ ਚੈਨਲਸ ਦੇ ਦੁਆਰਾ ਰੌਲਾ ਪੱਟਿਆ ਜਾ ਰਿਹਾ। ਤਾਂ ਇਹ ਅਗਲੀ ਵੀਡੀਓ ਦੇ ਵਿੱਚ ਲੈ ਕੇ ਹਾਜ਼ਰ ਹੋਵਾਂਗੇ। ਧੰਨਵਾਦ ਤੁਹਾਡਾ ਇਹ ਵੀਡੀਓ ਦੇਖਣ ਦੇ ਲਈ। Thanks for watch. ਧੰਨਵਾਦ।